ਅਸੀਂ ਚਾਂਦੀਵਾਲ ਪਿੰਡ ਤੋਂ ਕ੍ਰਾਸ ਹੋਏ ਸੀ ਜੀ ਤੇ ਮੱਝਾਂ ਲੈ ਕੇ ਮਨੇ ਬਾਹਰ ਸੁੱਕੇ ਥਾਂ ਤੇ ਲੈ ਕੇ ਚੱਲੇ ਸੀਗੇ ਤੇ ਉੱਥੇ ਪੁਲ ਟੁੱਟਿਆ ਸੀ, ਉੱਥੋਂ ਅਸੀਂ ਰੁੜ ਗਏ ਸੀ ਜੀ। ਤੇ ਉਹਨਾਂ ਨੇ ਸਾਡੇ ਤੇ ਦਫਾ ਲਾਤੀ ਜੀ, ਬਾਰਡਰ ਕ੍ਰਾਸਿੰਗ ਜਾਣ ਕੇ ਕੀਤਾ ਜੀ ਉਹਨਾਂ ਨੇ।
ਤੇ ਕਿੰਨੀ ਦੇਰ ਰਹਿ ਕੇ ਆਏ ਜੀ ਉੱਥੇ?
30 ਮਹੀਨੇ ਰਹਿ ਗਏ ਆ ਜੀ।
ਤੇ ਕੀ ਕੁਛ ਤਸ਼ੱਦਦ ਵੀ ਕੀਤੀ ਉਹਨਾਂ ਨੇ, ਕੁੱਟੇ ਮਾਰਿਆ ਕਿ ਨਹੀਂ?
ਸਾਰਾ ਕੁੱਟਿਆ ਜੀ।
ਕੀ ਉੱਧਰ ਹੋਰ ਵੀ ਕੈਦੀ ਬੰਦ ਨੇ ਸਾਡੇ?
ਹਾਂਜੀ, ਕੈਦੀ ਬੰਦ ਹੈ ਜੀ।
ਕੀ ਕਹਿਣਾ ਚਾਹੋਗੇ ਦੋਨਾਂ ਸਰਕਾਰਾਂ ਨੂੰ ਕਿ ਛੁਡਵਾਉਣੇ ਚਾਹੀਦੇ?
ਸਰ ਜੀ, ਛੁਡਵਾਉਣੇ ਚਾਹੀਦਾ। ਬਹੁਤ ਕੈਦੀ ਪੁਰਾਣੇ ਪਏ ਜੀ, ਉਹਨਾਂ ਦੀਆਂ ਕਈਆਂ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਕਈਆਂ ਦੀ ਅੱਖਾਂ ਨਹੀਂ ਕੰਮ ਕਰਦੀਆਂ ਜੀ।
ਬੁਰਾ ਹਾਲ ਹੈ।
ਬੁਰਾ ਹਾਲ ਹੈ ਜੀ ਉਹਨਾਂ ਦਾ ਜੀ।
ਕੀ ਕਹੋਗੇ ਸਰਕਾਰਾਂ ਨੂੰ?
ਸਰਕਾਰ ਨੂੰ ਇਹੀ ਕਹਿੰਦੇ ਆ ਕਿ ਉਹਨਾਂ ਨੂੰ ਵਾਪਸੀ ਲੈਣਾ ਚਾਹੀਦਾ ਜੀ ਬੰਦਿਆਂ ਨੂੰ।
ਠੀਕ ਹੈ, ਧੰਨਵਾਦ।
Thank you.
ਕੀ ਨਾ ਕਿੱਥੋਂ ਦੇ ਕ੍ਰਾਸ ਹੋਏ ਸੀ?
ਬਾਲ। ਹਾਂਜੀ, ਇਹਦੇ ਨਾਲ ਹੀ ਸੀਗਾ ਜੀ।
ਕਿਸ ਤਰ੍ਹਾਂ ਹੋਇਆ ਸੀ, ਕਿੰਨੇ ਦੇਰ ਰਹਿ ਕੇ ਆਏ ਹੋ?
ਅਸੀਂ 30 ਮਹੀਨੇ ਰਹਿ ਕੇ ਆਏ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਹੋਰ ਵੀ ਬੰਦੇ ਉੱਥੇ ਨੇ?
ਹਾਂਜੀ, ਹੈਗੇ ਆ ਜੀ ਉੱਥੇ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਛੱਡਣਾ ਚਾਹੀਦਾ?
ਹਾਂਜੀ, ਛੱਡਣਾ ਚਾਹੀਦਾ ਹੈ। 18 ਬੰਦੇ ਮੈਂਟਲ ਹਸਪੀਟਲ 'ਚ ਹੈਗੇ ਆ ਜੀ ਇੰਡੀਅਨ।
ਕੁੱਟਦੇ ਮਾਰਦੇ ਵੀ ਸੀ ਉੱਥੇ?
ਕੁੱਟਦੇ ਮਾਰਦੇ ਸੀਗੇ। 28 ਦਿਨ ਰਿਮਾਂਡ ਤੇ ਰੱਖਿਆ ਸਾਨੂੰ।